ਟਾਈਮ ਨਾਲ ਕਾਹਲੀ ਪਾ ਦਿੰਦਾ ਬਸ। ਇਹਨੇ ਮੁੰਡੇ ਨੇ ਮੇਰੇ ਤੋਂ ਜੁੱਤੀਆਂ ਖਾ ਲੈਣੀਆਂ ਅੱਜ। ਰੁਕ ਨਹੀਂ ਸਕਦਾ, ਤੈਨੂੰ ਕਿਹਾ ਪਾਣੀ ਲੈ ਜੀਂ।
ਲਵ ਨੇ ਲੈ ਕੇ ਜਾਣਾ, ਲਵ ਇੱਥੇ ਹੀ ਆ। ਲਵ ਸਕੂਟਰੀ ਤੇ ਮੈਂ ਤਾਂ ਰੁਕ ਜਾ ਲਵ, ਤੂੰ ਲੈ ਆਈ ਸਮਾਨ ਪਿੱਛੇ।
ਆ ਟਰੈਕਟਰ ਜ਼ਿਆਦਾ ਵੱਡਾ ਨੀ ਲੱਗਦਾ।
ਵਿੱਚ ਹੀ ਰੱਖ ਦੇ ਲਾਂਡਾ ਉੱਥੇ, ਤੂੰ ਉਹ ਡੋਲੂ ਲੈ ਕੇ ਆਉਣੇ ਚਾਹ ਵਾਲਾ ਤੇ ਉਹ ਪਾਣੀ ਵਾਲਾ।
ਲਵ ਵਿਚਾਰੇ ਦਾ ਕੀ ਵਾ, ਵਿੱਚੇ ਰੱਖ ਦੇ। ਲਾਵਾ ਲੈ ਜਾ ਪਾਣੀ ਠੰਡਾ, ਉੱਥੇ ਪੀ ਲਿਓ।
ਆ ਰੁਕ ਚੱਲਦੀ ਫੜ ਲਈ।
ਜਾਂ ਫੜਾ ਦੇ ਮੈਡਮ।
ਮੰਮਾ।
ਹਾਂ ਮਨੀ, ਮੈਨੂੰ ਤੇਰੇ ਤੇ ਗੁੱਸਾ ਚੜਦਾ ਕੰਜਰ। ਬਸ ਇੰਨੀ ਸੀ ਰੇਤਾ।
ਬਹੁਤ ਆ।
ਧਿਆਨ ਨਾਲ, ਗੋਹੇ ਵਾਲੀ ਕਹੀ ਨਾ। ਤੋੜ ਦੇਣੇ। ਇੱਥੇ ਜੀ ਬੁਲਬੁਲ ਆਲਣਾ ਬਣਾਉਣ ਡਈ ਇਹ। ਹਾਂ ਦੇਖੋ, ਇੰਨਾ ਨੀਵਾਂ ਆਲਣਾ। ਰੋਜ਼ ਹੀ ਆਉਂਦੀ ਸਾਡੇ ਸਿਰਾਂ ਦੇ ਵਿੱਚ ਠੂੰਗੇ ਮਾਰਦੀ ਬੁਲਬੁਲ। ਹੁਣ ਜਦੋਂ ਇਹਨੇ ਆਂਡੇ ਦੇ ਦਿੱਤੇ, ਇੱਥੇ ਬਣਾਇਆ ਹੋਇਆ ਜੀ ਉਹ ਘੁੱਗੀ ਨੇ ਆਲਣਾ, ਉਹਦੀ ਘੁੱਗੀ ਆਲਣੇ ਦੇ ਵਿੱਚ ਬੈਠੀ ਹੋਈ ਆ, ਆਂਡੇ ਦਿੱਤੇ ਹੋਏ ਇਹਨੇ ਵੀ। ਤੇ ਅੱਜ ਜੀ ਖੁਰਲੀਆਂ ਦਾ ਕੰਮ ਕਰ ਦਿੱਤਾ ਸ਼ੁਰੂ, ਤੇ ਤਾਂ ਮਨਵੀਰ ਬਿਜ਼ੀ ਆ, ਮੈਂ ਘਰ ਦੇ ਕੰਮ ਕਰਨ 'ਚ ਬਿਜ਼ੀ ਆ। ਤੈਨੂੰ ਮੈਂ ਕੁੱਟਣਾ, ਤੂੰ ਬੂਹੇ ਕਿੰਨੀ ਜ਼ੋਰ ਨਾਲ ਭੰਨਿਆ।
ਹੁਣ ਤਾਂ ਮੈਂ ਇੰਨੀ ਹੌਲੀ ਮਾਰ ਕੇ ਗਈ ਆ ਇੰਨੀ ਵਾਰ।
ਆ ਦੇਖ ਲਓ ਨਿਆਣੇ ਜੀ ਆਖੇ ਲੱਗਦੇ। ਗਲਾ ਘੁੱਟਦਾ। ਪਗੀ ਦਾਦੀ ਫੇਰ ਚੱਲੀ ਬਾਹਰ ਤੇ ਤੋਂ ਚੋਰੀ ਆ ਗਈ, ਆ ਗਈ, ਚਲੀ ਗਈ, ਚਲੀ ਗਈ। ਉਹ ਚੱਲੀ ਬਾਹਰ, ਉਹ ਦੇਖ ਲੈ, ਉਹ ਦਾਦੀ ਚੱਲੀ ਬਾਹਰ ਉਹਦੇ ਉੱਤੇ ਤਾਂ ਚੋਰੀ ਚੱਲੀ ਦਾਦੀ ਬਾਹਰ। ਦੇਖੀ ਦੇਖੀ ਇਹਨੂੰ, ਇਹ ਦਾਦੀ ਨੇ ਕੱਪੜੇ ਉੱਦਾਂ ਦੇ ਪਾਏ ਹੋਏ। ਉਹ ਚਲੇਗੀ, ਲੈ ਲਾ, ਉਹ ਦਾਦੀ ਚਲੇਗੀ ਬਾਹਰ।
ਜਦੋਂ ਕੁੰਡਾ ਭੀੜੂਗਾ ਨਾ,
ਹਾਂ, ਉਹ ਗਈ।
ਉਹਦਾ ਧਿਆਨ ਤੁਹਾਡੇ ਪੈਰਾਂ ਵੱਲ ਸੀ।
ਮੈਂ ਨਹੀਂ ਖਾਜ ਕਰਨੀ ਬੱਗੀ, ਮੈਂ ਇਸ਼ਨਾਨ ਕਰਨ ਚੱਲੀ ਹਾਂ।
ਉਹਦੇ ਉਹਦੇ ਉਹਦੇ।
ਹਾਂ, ਦਾਦੀ ਚਲੇਗੀ। ਹਾਂ, ਦੇਖ ਦੇਖ, ਚਲੇਗੀ।
ਇੱਕ ਖਾ ਲੈਣਾ।
ਆ ਟੇਸਟ।
ਆ ਕੀ, ਮੈਂ ਦੋ ਹੋਰ ਰੱਖ ਕੇ ਆਈ ਆ।
ਚੱਲ ਆ ਕੇ ਖਾਊਂਗਾ ਮੈਂ, ਟੇਸਟ ਕਰ ਲੈਣਾ।
ਹਾਂ ਹਾਂ, ਫਿਰ ਜਾ ਨਹੀਂ, ਟੇਸਟ ਮੈਨੂੰ ਕਰ ਲੈਂਦਾ।
ਟੇਸਟ ਤੇ ਕਰ ਜਾ, ਉਹਨੇ ਤੇਰੇ ਲਈ ਚਾਅ ਨਾਲ ਬਣਾਏ ਆ। ਇਹ ਜੀ ਕੀਰਤ ਨੇ ਜੀ ਇਹ ਸੈਂਡਵਿਚ ਬਣਾਏ ਆ ਮਨਵੀਰ
ਕੀ ਕੀ ਪਾਇਆ ਆ?
ਟੇਸਟ ਕਰਕੇ ਦੇਖੋ, ਮੈਨੂੰ ਲੱਗਾ ਹੁਣ ਮਿਰਚ ਨਹੀਂ।
ਵਾਸਤੇ। ਚੱਲ ਟੇਸਟ ਤੇ ਕਰਕੇ ਦਿਖਾ ਦੇ, ਤੇਰੀ ਭੈਣ ਨੇ ਬਣਾਏ ਆ।
ਅਰੇ ਹਾਂ।
ਭੈਣਾਂ ਜਿੱਦਾਂ ਦਾ ਵੀ ਬਣਾਉਣ ਟੇਸਟੀ ਹੁੰਦਾ।
ਨਹੀਂ, ਉਹਨੇ ਜਾਣ ਕੇ ਟੇਸਟ ਕਰਨਾ। ਬਕਵਾਸ, ਮਿਰਚ ਜ਼ਿਆਦਾ ਹੋਣੀ ਨਾ।
ਮੂੰਹੋਂ ਹੀ ਕਹਿਤਾ ਇਹਨੇ ਜੋ ਕਹਿਣਾ ਸੀਗਾ ਮੈਂ।
ਮਿਰਚ ਜ਼ਿਆਦਾ? ਚੱਲ ਇਟਸ ਓਕੇ।
ਜ਼ਿਆਦਾ ਆ।
ਤੈਨੂੰ ਜ਼ਿਆਦਾ ਲੱਗੀ?
ਮਜ਼ਾਕ ਕਰਦਾ, ਹੈ ਨਹੀਂ ਗੀ ਮਿਰਚ।
ਸਹੀ ਆ,
ਸਹੀ।
ਠੀਕ ਆ।
ਐਨ ਸਹੀ ਆ। ਲਓ ਜੀ, ਮਨਵੀਰ ਲਈ ਸੈਂਡਵਿਚ ਬਣਾਏ।
ਬਿਲਕੁਲ ਠੀਕ ਨਹੀਂ ਹੋਣਾ ਹੈ, ਬਿਲਕੁਲ ਠੀਕ।
ਆ ਖਾਓ। ਹਾਂ।
ਆ ਆ
ਹਾਂ, ਵੱਢ ਦੰਦੀ ਦੰਦੀ ਵੱਢ।
ਦੰਦੀ ਵੜ ਲਾ, ਖਾ ਕੀਰਤ, ਹੌਲੀ ਮਨੀ ਖਵਾ, ਤੂੰ ਤਾਂ ਵਿਚਾਰੇ ਦਾ ਮੂੰਹ ਦੰਦ ਹੀ ਤੋੜ ਦੇਣ ਲੱਗਾ।
ਸਹੀ ਆ, ਵਧੀਆ ਬਣਾਏ ਆ।
ਸਹੀ ਆ, ਟੇਸਟੀ ਆ।
ਹੂੰ।
ਇਧਰ ਪੱਗੂ ਕਰਾਉਂਦੇ ਆ ਜੀ ਖਾਜ ਕੀਰਤ ਕੋਲੋਂ। ਓਕੇ, ਹੁਣ ਮੈਂ ਵੀ ਟੇਸਟ ਕਰ, ਜੇ ਤੇ ਮਿਰਚ ਜ਼ਿਆਦੀ ਫੇਰ ਨਹੀਂ ਮੈਂ ਖਾਣਾ, ਜੇ ਨਾਰਮਲ ਫੇਰ ਖਾ ਲੂੰਗੀ।
ਨਾਰਮਲ ਹੈ। ਚਿੱਲੀ ਫਲੇਕਸ ਔਰੀਗੈਨੋ ਪਾਇਆ, ਮੈਂ ਕਿਹੜਾ ਦੂਜੀ ਮਿਰਚ ਪਾਈ ਆ?
ਚਿੱਲੀ ਫਲੇਕਸ ਵੀ ਮਿਰਚ ਹੀ ਹੁੰਦੀ ਆ।
ਇੰਨੀ ਨਹੀਂ ਹੁੰਦੀ, ਉਹ ਤਾਂ ਮੈਂ ਉੱਦਾਂ ਹੀ ਖਾ ਜਾਂਦੀ ਸਕੂਲ ਟਾਈਮ।
ਓ ਮਾਈ ਗॉड। ਕੋਈ ਨਾ ਕੋਈ ਆ ਜਾਂਦਾ, ਕਹਿਣਾ ਕਿੱਦਾਂ ਇਹਨਾਂ ਨੇ ਬੈੱਡ ਖਿਲਾਰੇ ਹੋਏ ਆ। ਪਹਿਲਾਂ ਲੰਮੇ ਪਏ। ਚਿਪਸ ਵੀ ਸਰਾਣੇ ਹੀ ਰੱਖੇ ਆ।
ਖਾਣੇ ਪੈਂਦੇ ਆ। ਸਰਾਣੇ ਰੱਖ ਦੋ।
ਚੱਲ ਆ ਜਾ, ਗੰਗਾ ਮੰਗੋ ਦੀ ਚੀਜ਼ੀ ਲਈਏ ਪਹਿਲਾਂ।
ਸਰਾਣੇ ਰੱਖ ਦੋ।
ਲੈ ਫੜ, ਆ ਜਾ। ਪਹਿਲਾਂ ਮੈਂ ਸੋਚਿਆ ਸੀ ਕਿ ਮੈਂ ਗੰਗਾ ਮੰਗੋ ਨੂੰ ਨਹੀਂ ਦੇਣਾ ਇਹੋ ਠੰਡੀ ਚੀਜ਼, ਪਰ ਅੱਜ ਧੁੱਪੇ ਵੱਜੀਆਂ ਰਹੀਆਂ ਨਾ, ਤਾਂ ਛਾਂ ਵੀ ਸੀ, ਧੁੱਪ ਵੀ ਸੀ, ਉਹਦਾ ਕਰਕੇ ਖੁਰਲੀਆਂ ਬਣਾਉਣ ਕਰਕੇ ਤੇ ਤਾਂ ਮੈਂ ਸੋਚਿਆ, ਮੈਂ ਕਿਹਾ ਅੱਜ ਦੇਣਾ ਚਾਹੀਦਾ ਇਹਨੂੰ ਇਹ ਚੀਜ਼ਾਂ ਇਹਨਾਂ ਨੂੰ।
ਡਰਿੰਕ। ਬਾਹਰ ਸੀ ਆ।
ਅੱਜ ਕਿੰਨਾ ਕੰਮ ਆ ਫਿਰ, ਬਰਤਨ ਸ਼ਰਤਨ।
ਸਬਜ਼ੀ।
ਕਿੱਦਾਂ?
ਮੈਂ ਕਿਹਾ ਸਬਜ਼ੀ ਵੀ ਬਣਾਉਣੀ ਆ।
ਦਾਲ।
ਦਾਲ।
ਦਾਲ, ਬਰਤਨ। ਪਹਿਲਾਂ ਮੈਂ ਬੰਦ ਕਰਤਾ ਸੀ ਦੇਣਾ ਇਹਨਾਂ ਨੂੰ, ਕਿੰਨੇ ਦਿਨ ਹੋ ਗਏ ਦਿੱਤਾ ਨਹੀਂ ਗੂੰਦ ਕਤੀਰਾ ਤੇ ਉਹ। ਤੇ ਅੱਜ ਮਿਸਤਰੀ ਲੱਗਿਆ ਕਰਕੇ ਵਿਚਾਰੀਆਂ ਹੈ ਵੀ ਕਿੱਲਿਆਂ ਤੋਂ ਪਰਾਂ ਸੀ, ਧੁੱਪੇ ਮਾੜੀ ਮਾੜੀ ਧੁੱਪ ਹੈਗੀ ਸੀ ਉੱਥੇ। ਮੈਂ ਕਿਹਾ ਚੱਲ ਤਾਂ ਮੈਂ ਸਵੇਰ ਨੂੰ ਹੀ ਭੇਜਤਾ ਸੀ ਇਹੋ।
ਗਰਮੀ ਤਾਂ ਲੱਗਦੀ ਆ।
ਮੈਂ ਕਿਹਾ ਚੱਲ ਉਹ
ਹੁਣ ਤੱਕ ਤਾਂ ਬਣ ਹੀ ਗਈ ਹੋਣੀ ਹੁਣ ਤਾਂ ਸਾਰੀ।
ਬਣ ਹੀ ਜਾਂਦਾ, ਸਵੇਰ ਦਾ ਭਿੰਤਾ। ਇਹਦੇ ਨਾਲ ਇਦਾਂ ਵਾ ਬਸ ਉਹਨੂੰ ਡੀਹਾਈਡਰੇਸ਼ਨ ਨਹੀਂ ਆਉਂਦਾ। ਚਲੋ ਹੁਣ ਗੰਗਾ ਦਾ ਪਤਾ ਤੇ ਲੱਗਦਾ ਨਹੀਂ, ਪਰ ਮਾਰਨੀ ਥੋੜੀ ਆ ਗਰਮੀ ਦੇ ਵਿੱਚ, ਜਦੋਂ ਕਰਮਾਂ 'ਚ ਪਊਗਾ। ਇਹਨਾਂ ਨੂੰ ਉੱਧਰ ਰੱਖ ਆਈਏ, ਇਹਨੂੰ ਆਉਣ ਵਾਲਾ ਹੀ ਆ ਹਨੀ।
ਟਾਈਮ ਹੋ ਚੱਲਾ ਆ।
ਹਾਂ, ਨਾ ਬਸ ਇੱਥੇ ਰੱਖ ਦਿੱਤੀ, ਆ ਲੈਣ ਦੇ ਮਨੀ ਨੂੰ, ਫੇਰ ਜਾਂਦੇ ਆ। ਤੇਰੇ ਵਾਲ। ਉਹ ਦੇਖ ਲਾ, ਆਪਾਂ ਏਸੀ ਲਾ ਲਾ ਕਮਲੇ ਹੋ ਜਾਈਦਾ। ਉਹ ਦੇਖ ਲਾ ਬੈਠੇ ਹੋਏ ਰੜੇ ਐਸ ਵੇਲੇ ਗੁੱਜਰਾਂ ਦੇ। ਹਾਏ, ਮੰਗੋ ਵਿਚਾਰੀ ਡਰੀ ਹੋਈ ਆ, ਕਹਿੰਦੀ ਹੋਣੀ ਇਹ ਕੀ ਬਣਾਉਣ ਡਏ ਆ। ਯਾਰ, ਤੁਸੀਂ ਜ਼ਿਆਦੀ ਚੌੜੀ ਨਹੀਂ ਪੁੱਤਰਾ ਬਣਾ ਲਈ?
ਚੌੜੀ ਕਦੋਂ ਆ?
ਹਾਂ ਹਾਂ ਹਾਂ, ਮੰਗੋ ਦੇਖ ਰੋਂਦੀ ਪਈ ਆ। ਦੇਖੀ ਅੱਖਾਂ ਉਹਦੀਆਂ, ਦੇਖ ਅੱਖਾਂ ਉਹਦੀਆਂ ਦੇਖ। ਮੈਨੂੰ ਤੇ ਇਹਦੇ ਵੱਲ ਦੇਖ ਕੇ ਹੀ ਪਤਾ ਲੱਗ ਜਾਂਦਾ ਹੁੰਦਾ। ਆ ਦੇ, ਉਧਰਲੀ ਅੱਖ ਦੇਖ, ਇੱਧਰਲੀ।
ਇੱਧਰਲੀ 'ਚ ਹੈ ਨਹੀਂ ਪਾਣੀ, ਇੱਕ ਪਾਸੇ ਕਾਹਤੋਂ ਫੇਰ ਤੇਰੇ ਹੈ?
ਪਸ਼ੂ ਕਹਿੰਦੇ ਇੱਕ ਅੱਖ ਨਾਲ ਰੋਂਦਾ ਹੁੰਦਾ, ਬਾਕੀ ਮੈਨੂੰ ਪਤਾ ਨਹੀਂ, ਮੇਰੀ ਫਿਲਾਸਫੀ। ਕੱਲ੍ਹ ਨੂੰ ਇਹਨੂੰ ਛਾਵੇਂ ਕਰਨਾ ਅੰਦਰ। ਅੱਛਾ, ਆਹ ਇੱਥੋਂ ਹੀ ਇਹਦੇ ਨਾਲ ਮਿਲ ਜੂਗੀ, ਹਨਾ? ਆਹ ਢੋਣੀ ਆ, ਪਰ ਉਹਨੂੰ ਕਹੀਂ।
ਢਾ ਦੇਣੀ ਆ।
ਆਹੋ।
ਇੱਧਰ ਉਦੋਂ ਟੁੱਟਣੀ ਆ ਵਾਲੀ ਜਦੋਂ ਇੱਥੋਂ ਸੁੱਕ ਗਿਆ।
ਕਿੱਥੋਂ? ਆਹੋ, ਇਹ ਢਾ ਦੇਣੀ ਬਾਹਰਲਾ ਖੁਰਲਾ ਜਿਹਾ।
ਸਾਰੀ ਸੁੱਕ ਗਈ।
ਇੱਥੋਂ ਥੋੜ੍ਹੀ ਉੱਚੀ ਕਰਾ ਖੁਰਲੀ।
ਕਿੱਥੋਂ?
ਇੱਥੋਂ।
ਆ ਜਿਹੜੀ ਉਹ ਸਲੈਬ ਆ ਨਾ, ਇੱਧਰ ਦੇਖਦੇ ਪਏ ਆ।
ਕਿਹੜੀ?
ਆਹ ਵਾਲੀ, ਆਹ ਜਿਹੜੀ ਕੰਧ ਆ ਇੱਧਰ ਹੀ ਪੁਰਾਣੀ ਖੁਰਲੀ ਦੀ।
ਹਾਂ।
ਆਹ ਵਾਲੀ।
ਆਹੋ।
ਇਹਦੇ ਜਿੰਨੀ ਉੱਚੀ ਆ। ਫੇਰ ਜਾ ਕੇ ਇਹਦਾ ਉੱਪਰ ਵੱਜਣੀ ਉਹ ਖੁਰਲੀ ਦੀ।
ਮਨੀ, ਤਾਂ ਵੀ ਤੈਨੂੰ ਹੀ ਲੱਗਦਾ ਵਾ, ਨੀਵੀਂ ਆ, ਮੈਨੂੰ ਤਾਂ ਲੱਗੀ ਜਾਂਦੀ। ਬਿੰਦੇ ਕੇ ਦੇਖੀਆਂ ਸੀ ਜਾ ਕੇ?
ਆਹੋ, ਇੱਥੇ ਫਰਸ਼ ਵੱਜਣੀ ਜਾ ਕੇ।
ਆਹ ਤੇ ਨੀਵੀਂ ਤੇ ਫੇਰ ਇਹਦੇ ਜਿੰਨੀ ਹੋ ਗਈ। ਨਹੀਂ, ਆਹੋ, ਜ਼ਿਆਦੀ ਨੀਵੀਂ ਆ। ਆ ਉਹ ਓਦੀ ਆ, ਸਹੀ ਆ, ਸਹੀ, ਸਮਝ ਗਈ, ਸਮਝ ਗਈ। ਕੱਲ੍ਹ ਨੂੰ ਇਹਦੇ ਵਿੱਚ ਇਹ ਜੀ ਖੁਰਲੀ ਐਸੀ ਕੰਧ ਨਾਲੋਂ ਲੱਗ ਕੇ ਉਹ ਤਾਂ ਹੀ ਬਣ ਗਈ ਆ, ਉੱਥੋਂ ਤੱਕ ਬਣਾ ਦੇਣੀ ਆ। ਚਾਰ ਪੰਜ ਗਾਵਾਂ ਸੌਖੀਆਂ ਬੱਝ ਸਕਦੀਆਂ, ਚਾਰ ਤਾਂ ਸੌਖੀਆਂ ਬੱਝ ਸਕਦੀਆਂ।
ਚਾਰ ਦੀ ਥਾਂ ਆ, ਜੇ ਆਪਾਂ ਖੁੱਲੀਆਂ ਬੰਨਣੀਆਂ ਨਾ ਕਿ ਕੰਫਰਟੇਬਲ।
ਕੰਫਰਟੇਬਲ ਆ, ਚਾਰ ਸਹੀ ਆ। ਚੱਲ ਬਾਅਦ ਚ ਗੱਦੇ ਲਿਆਈਏ, ਕੰਮ ਨਿਬੜ, 2 ਦਿਨ ਲੱਗ ਜਾਣੇ ਹਜੇ ਹੋਰ, ਪਰ ਮੰਗੋ ਬਹੁਤ ਇਰੀਟੇਟ ਹੋਈ ਪਈ ਆ। ਤੂੰ ਨਾ, ਤੇਰੀ ਗਲਤੀ ਇਹ ਆ, ਤੂੰ ਪਾਣੀ ਵਾਲਾ ਵੱਡਾ ਟੱਬ ਕੱਢਦਾ, ਉਹਦੇ ਵਿੱਚ ਪੱਠੇ ਪਾਉਂਦਾ, ਉਹ ਉੱਥੇ ਮੰਗੋ ਨੂੰ ਉੱਥੇ ਬੰਨ੍ਹਦਾ, ਕਿਉਂਕਿ ਨਾ ਉਹਦੇ ਲਈ ਉਹ ਨਹੀਂ ਗਾ ਕੰਫਰਟੇਬਲ। ਆ ਵੀ ਡਰੀ ਖੜੀ ਆ, ਇਹਨੂੰ ਬਾਹਰ ਰਹਿਣ ਦਿੰਦਾ ਗੰਗਾ ਨੂੰ।
ਕੱਢ ਲਈ ਮੈਂ ਹੁਣ ਧਾਰ।
ਆਹੋ, ਧਾਰ ਕੱਢ ਕੇ ਫੇਰ ਕੱਢ ਲਈਏ।
ਕੱਢ ਕੇ ਇੱਥੇ ਮੈਂ ਰੱਖ
ਹਾਂ, ਫੇਰ ਉੱਥੇ ਪੱਠੇ ਪਾ ਦੇ ਇਹਨੂੰ।
ਪਰ ਏਦਾਂ ਹੈ, ਇਹਦਾ ਰਸਤਾ ਛੋਟਾ ਆ।
ਕਿਹਦਾ?
ਇਹਦਾ, ਉਹਦਾ ਵੱਡਾ।
ਬਾਹਰ ਇੱਥੇ ਇਹਨੂੰ ਬਹਿਣਾ ਬੜਾ ਔਖਾ ਹੋਣਾ ਰਾਤ ਨੂੰ। ਚੱਲ ਹੁਣ ਫੇਰ ਪਾਈਏ ਇਹਨੂੰ ਕੀ ਪਾਉਣਾ, ਮੈਂ ਧਾਰ ਕੱਢਾਂ, ਰੁਕ ਜਾ, ਮੈਂ ਉਹ ਲਿਆਈ ਆ, ਲੈ ਫੜੀਂ। ਤਾਂ ਹੀ ਅੱਜ ਗੁੜ ਗੁੜ ਭਿੰਨਤਾ ਸੀ, ਮੈਂ ਕਿਹਾ ਗਰਮੀ 'ਚ ਮੰਗੋ ਦਾ ਬੁਰਾ ਹਾਲ ਹੋ ਗਿਆ ਹੋਣਾ। ਤੇ ਇਹਨੂੰ ਚਾਹੀਦਾ ਅੱਜ ਠੰਡੀ ਚੀਜ਼। ਸਾਰਾ ਦਿਨ ਇੱਥੇ ਰਹੀ ਤੂੰ, ਪਰ ਬਹੁਤ ਵੱਡੀ ਗਲਤੀ ਕੀਤੀ।
ਸਾਰਾ ਦਿਨ ਇੱਥੇ ਨਹੀਂ ਸੀ।
ਹਾਂ, ਉਹ ਉੱਥੇ ਬੰਨ੍ਹੀ ਸੀ।
ਉੱਥੇ ਸੀਗੀ ਉਹ, 12-1 ਵਜੇ ਉੱਥੇ ਕਰਤੀ ਸੀ ਛਾਵੇਂ।
ਮੰਗੋ ਰੁਕ ਜਾ, ਹੁਣ ਮੈਂ ਰਲਾਵਾਂ ਕਰਨਾ, ਹੱਥ ਨਾਲ ਹੀ ਰਲਾ ਦਾਂ।
ਹਾਂਜੀ।
ਧੋ ਲੂੰਗੀ ਹੱਥ ਨਾਲ ਹੀ, ਤੈਨੂੰ ਧੋ ਦੂੰਗੀ ਇੰਨੀ। ਰੁਕ ਜਾ ਮੰਗੋ, ਰੁਕ ਜਾ, ਰੁਕ ਜਾ।
ਪੀ ਲਾ। ਦੋਨਾਂ ਲਈ ਮੈਂ ਭੇਜ ਲਿਆ ਸੀ, ਮੈਂ ਕਿਹਾ ਹੁਣ ਦੇਖੀ ਜਾਊਗਾ, ਕਿੰਨੇ ਦਿਨ ਤਾਂ ਹੋ ਗਏ ਦਿੱਤਾ ਨਹੀਂ ਹਨਾ।
ਹੂੰ।
ਮੈਂ ਕਿਹਾ ਗਰਮ ਠੰਡ ਗਰਮੀ ਚ ਬੁਰਾ ਹਾਲ ਹੋ ਗਿਆ ਹੁਣ ਅੱਜ ਇਹਨਾਂ ਦਾ, ਤਾਂ ਫਿਰ ਮੈਂ ਭੇਜ ਦਿੱਤਾ।
ਇਹ ਗਿੱਜੀਆਂ ਕੰਫਰਟ ਜ਼ੋਨ ਜਿੱਦਾਂ ਦਾ ਆਪਾਂ ਇਹਨਾਂ ਨੂੰ ਦਿੱਤਾ ਆ।
ਹਾਂ, ਨਾਲੇ ਆਪਾਂ ਇਦਾਂ ਵਾ ਨਾ ਵੀ ਇੰਨਾ ਨਹੀਂ ਇਹਨਾਂ ਨੂੰ ਸਤਾਈਦਾ, ਜਿੱਦਾਂ ਅੱਜ ਸਾਰਾ ਦਿਨ ਇੱਥੇ ਉਹ ਬਾਹਰ ਬੱਝੀਆਂ ਰਹੀਆਂ, ਆਪਾਂ ਅੰਦਰ ਕਰ ਦਈਦੀਆਂ, ਕੂਲਰ ਲਾ ਦਈਦਾ, ਕਈ ਕੁਛ VIP treatment ਆ ਮਿਲਦਾ ਇਹਨਾਂ ਨੂੰ।
ਹੂੰ।
ਪਰ ਨਾ ਮਨੀ, ਕੱਲ ਨੂੰ ਪਲੀਜ਼ ਗਲਤੀ ਨਾ ਕਰੀ, ਮੰਗੋ ਨੂੰ ਹੁਣ ਖੁਰਲੀ ਇੱਥੇ ਆ ਜਾਣੀ ਕੱਲ ਨੂੰ, ਉੱਥੇ ਟੱਬ ਰੱਖ ਕੇ ਮੰਗੋ ਨੂੰ ਛਾਵੇਂ ਉੱਥੇ ਬੰਨੀ, ਕੂਲਰ ਔਨ ਕਰਦੀ।
ਹਾਂਜੀ।
ਕੱਲ ਨੂੰ ਬਾਹਰ ਬਿਲਕੁਲ ਨਾ ਬੰਨੀ ਇਹਨੂੰ, ਮੌਸਮ ਬਹੁਤ ਗੰਦਾ ਵਾ।
ਹਾਂਜੀ।
ਬਹੁਤ ਜ਼ਿਆਦੀ ਉਹਨੂੰ ਕੀ ਕਹੀਦਾ, ਗਰਮੀ ਆ। ਤੇ ਹੋਰ ਪੀ ਲਾ, ਪੀ ਲਾ ਹੋਰ ਮੰਗੋ, ਬਾਕੀ ਗੰਗਾ ਨੂੰ ਪਾ ਦੂੰ। ਸੁਣ ਗਿਆ? ਨਹੀਂ ਤਾਂ ਮੈਨੂੰ ਲੈ ਆਈ ਜਾਂ ਸਵੇਰ ਨੂੰ, ਜਾਂ ਹੁਣ ਟੱਬ ਕੱਢਣਾ ਤਾਂ ਹੁਣ ਕੱਢ ਲਈਏ।
ਹਾਂਜੀ। ਹੁਣ ਹੀ ਮੈਂ ਆਪੇ ਬਾਅਦ ਚੋਂ ਘਰ ਤੁਹਾਨੂੰ ਘਰ ਛੱਡ ਕੇ ਆ ਕੇ ਮੈਂ ਫਿਰ ਸਬਰ ਨਾ ਕਰੂੰ।
ਉਹਦਾ ਜਿਹੜਾ ਗੰਗਾ ਦਾ ਨਾ, ਉਹ ਚੱਕ ਦੇ ਉੱਥੋਂ, ਉਹਦੀ ਲੋੜ ਹੀ ਨਹੀਂ ਰੱਖਣ ਦੀ।
ਹਾਂਜੀ।
ਉਹਨੂੰ ਬਾਹਰ ਕੱਢ ਦੇ, ਗੰਗਾ ਰਾਤ ਨੂੰ ਇੱਥੇ ਬੰਨ ਦੇ।
ਠੀਕ ਆ।
ਉਹ ਕੋਈ ਡਰ ਨਹੀਂ, ਮੌਸਮ ਤਾਂ ਠੀਕ ਆ ਮੈਨੂੰ ਹੋਰ ਹੈ।
ਉੱਤੇ ਪਾਣੀ ਪਾ ਦੂੰਗਾ ਸਗੋਂ ਤੋਂ ਉੱਤੇ ਪਾਣੀ ਪਾ ਦੂੰਗਾ।
ਆਹੋ, ਤੇ ਇਹਨੂੰ ਮੰਗੋ ਨੂੰ ਅੰਦਰ ਬੰਨ।
ਹਾਂਜੀ।
ਮੰਗੋ ਦਾ ਤੇ ਦੇਖ ਕੇ ਵੀ ਪਤਾ ਲੱਗਦਾ ਵੀ ਇਹਨੂੰ ਉਹ ਮਤਲਬ ਹੈਗੀ ਆ ਗੱਭਣ ਆ, ਤੇ ਪਤਾ ਪਸ਼ੂ ਦਾ ਡਰ ਆ ਗਰਮੀ ਇੰਨੀ ਚ। ਉੱਥੇ ਬੰਨ ਕੇ ਇਹਨੂੰ ਮੰਗੋ ਨੂੰ ਤੇ ਟੱਬ 'ਚ ਇਹਨੂੰ ਪੱਠੇ ਪਾ, ਦੂਜਾ ਟੱਬ ਕੱਢ ਲਾ ਵੱਡਾ ਪਾਣੀ ਵਾਲਾ। ਠੀਕ ਆ?
ਹਾਂਜੀ।
ਹਾਂ ਮੰਗੋ, ਗੰਗਾ ਨੂੰ ਦੇ ਦਈਏ। ਗੰਗੂ, ਗੰਗੂ ਮਾਰਨਾ ਨਹੀਂ। ਮੈਂ ਪਾਣੀ ਪਾ ਕੇ ਲੈ ਕੇ ਆਉਂਦੀ ਹਾਂ ਇੱਥੇ ਹੋਰ।
ਹਾਂਜੀ।
ਬੰਨ ਵਾਲਿਆਂ ਦਾ ਹੀ ਆ, ਆਪਾਂ ਕਿਹੜਾ ਡੇਅਰੀ 'ਚ ਪਾਉਣਾ, ਫਿਰ ਡੇਅਰੀ ਬੰਦ ਹੋ ਜਾਣੀ ਆ। ਤੂੰ ਨਾਲ ਹੀ ਮੈਂ ਤੇਰੇ ਨਿਬੇੜਦੀ ਆ ਕੰਮ ਤੇ ਘਰ ਚੱਲ ਤੇ ਰੈਸਟ ਕਰ ਆਪਣੀ, ਠੀਕ ਆ?
ਹਾਂਜੀ। ਹਾਂਜੀ।
ਗੰਗਾ ਉੱਥੇ ਬੰਨ੍ਹ ਦੇ ਤੇ ਮੰਗੋ ਨੂੰ ਅੰਦਰ ਕਰ, ਕੂਲਰ ਐਨ ਕਰਕੇ ਲਾ ਦੇ।
ਜਾਂ ਕੀਲਾ ਹੈਗਾ ਹੀ ਆ, ਸ਼ੇਕ ਵੀ ਹੈਗਾ ਇੱਥੇ, ਇੱਥੇ ਕੱਢ ਦੇਵਾਂ।
ਇਹ ਬਹੁਤ ਲਾਗੇ ਹੋ ਜਾਣੀ ਆ ਦੋਨੇ ਮਨੀ।
ਸਵੇਰੇ ਵੀ ਲੱਗ ਗਏ ਸੀ ਇੱਥੇ, ਗੰਗਾ ਉਹ ਕੋਲ ਨਾ ਬੰਨੀ ਸੀ ਉੱਥੇ।
ਚੱਲ ਫਿਰ ਗੰਗਾ ਇੱਥੇ ਰਹਿਣ ਦੇ, ਮੰਗੋ ਦਾ ਇੱਥੇ ਕੱਢ ਕੇ ਤੇ ਲਾਗੇ ਉਹ ਸੈੱਟ ਕਰਦੇ ਆ। ਆਪਾਂ ਇਹਨੂੰ ਜਿਹੜੀ ਨੂੰ ਆਪਾਂ ਆਹ ਵਾਲੀ ਆ ਨਾ ਇਹੋ, ਇਹਨੂੰ ਆਪਾਂ ਉੱਥੇ ਰੱਖ ਦਿੰਦੇ ਆ, ਉਹਨਾਂ ਚਿਰ ਕੁਛ ਨਹੀਂ ਹੋਣ ਲੱਗਾ।
ਹਾਂ। ਉਹ ਉੱਥੇ ਤੂੜੀ ਵਾਲੇ ਲਾਗੇ।
ਆ ਉੱਥੇ ਰੱਖ ਦਿੰਦੇ ਆ ਤੇ ਕੂਲਰ ਮਾੜਾ ਜਿਹਾ ਹੋਰ ਬਾਹਰ ਕੱਢ ਕੇ ਐ ਨੂੰ ਲਾ ਦੇ।
ਹਾਂਜੀ।
ਪਤਾ ਕੰਫਰਟੇਬਲ ਨਹੀਂ ਗੀ ਮੰਗੋ, ਉਦਾਂ ਹੀ ਪਤਾ ਲੱਗਦਾ ਉਹਦਾ, ਸ਼ਕਲ ਤੇ ਦੇਖ ਮੰਗੋ ਦੀ।
ਮੈਂ ਧੋ ਲਿਆ ਪਾਣੀ ਲਿਆ, ਧਾਰ ਕੱਢ ਲਈ।
ਓਕੇ।
ਫੀਡ ਪਾ ਲਾ ਉਹਨਾਂ ਦੇ ਵਿੱਚ।
ਹਾਂਜੀ।
ਧਾਰ ਕੱਢ ਲਈ ਆ ਜੀ, ਗਰਮੀ ਬਹੁਤ ਆ ਇੱਥੇ ਅੱਜ। ਤੇ ਜੀ ਇਹਨੂੰ ਹੁਣ ਮੈਂ ਨਵਾ ਦੂੰਗੀ ਮੰਗੋ ਨੂੰ, ਕਿਉਂਕਿ ਅੱਜ ਬਾਹਰ ਰਹੀ ਆ ਤੇ ਗਰਮੀ ਬਹੁਤ ਜ਼ਿਆਦਾ। ਨਵਾ ਕੇ ਤੇ ਫੇਰ ਅੰਦਰ ਬੰਨ੍ਹਦੇ ਇਹਨੂੰ ਤੇ ਕੂਲਰ ਇਹਦੇ ਵੱਲ ਨੂੰ ਲਾਉਂਦੇ ਆ। ਬੰਨ੍ਹਦੇ ਮੰਗੋ ਨੂੰ ਇੱਥੇ।
ਗਾਂ ਹਜੇ ਆਪਣੀ ਸੋਹਲ ਆ ਇਹ ਮੰਗੋ।
ਮੰਗੋ ਸੋਹਲ ਆ, ਗੰਗਾ ਨਹੀਂ ਗੀ ਸੋਹਲ। ਗੰਗਾ ਜਿਹੜੀ ਆ ਉਹ ਧਾਕੜ ਆ ਜਿੱਦਾਂ।
ਉਹ ਥੋੜੀ ਕਮਜ਼ੋਰ।
ਇਹ ਸੋਹਲ ਆ। ਨਹੀਂ, ਉਦਾਂ ਵੀ ਸੋਹਲ ਆ ਜਿਹਨੂੰ ਕਹਿ ਦੋ ਆ ਮੌਸਮ ਵੀ ਜਾਂ ਕੁਛ ਵੀ ਨਾ। ਫੀਡ ਖਾਧੀ ਨਹੀਂ ਅੱਜ, ਦੇਖ ਲੈ ਇਹਨੇ, ਹਨਾ।
ਰੱਜ ਗਈ ਨਾ ਆਪਾਂ ਪਾਣੀ।
ਹਾਂ, ਉਹ ਚ ਪਾ ਦੀਂ, ਜਿਹੜੇ ਹੁਣ ਪੱਠੇ ਪਾਉਣੇ ਨਾ, ਉਹਨਾਂ ਨਾਲ ਪਾ ਦੀਂ। ਬੰਨ੍ਹ ਇਹਨੂੰ, ਮੈਂ ਇਹਨੂੰ ਨਵਾ ਦਾਂ ਤੇ ਹੈਂ। ਚਲੋ ਜੀ, ਮੈਂ ਇਹਨੂੰ ਨਵਾ ਕੇ ਫੇਰ ਦਿਖਾਉਂਦੇ ਮੰਗੋ ਅਸੀਂ ਬੰਨ੍ਹਦੇ ਉੱਥੇ, ਕਿਉਂਕਿ ਅੱਜ ਵੀਡੀਓ ਬਣਾਉਣੀ ਔਖੀ ਹੈ। ਹੋਰ ਮੈਂ ਨਵਾ ਦਾਂ। ਤੇ ਇਹ ਜੀ ਮੈਂ ਇੱਥੇ ਦੋਨਾਂ ਦਾ ਹੀ ਇਸ਼ਨਾਨ ਕਰਾਤਾ, ਗੰਗਾ ਦਾ ਵੀ ਤੇ ਮੰਗੋ ਦਾ ਵੀ। ਮੈਨੂੰ ਵੀ ਪਸੀਨਾ ਆ ਗਿਆ ਮਨੀ, ਮੈਨੂੰ ਵੀ ਪਸੀਨਾ ਕਿੰਨਾ ਆ ਗਿਆ। ਇਹ ਮੈਂ ਮੰਗੋ ਨਵਾ ਨਵੂ ਕੇ ਤੇ ਇੱਥੇ ਅਸੀਂ ਮਨੀ ਨੂੰ ਮੈਂ ਕਿਹਾ ਟੱਬ ਰੱਖ ਦੇ ਬਾਹਰ, ਆ ਟੱਬ 'ਚ ਪਾ ਦਿੱਤੇ ਆ ਪੱਠੇ। ਤੇ ਇੱਥੇ ਕਰ ਦਿੱਤੀ ਜੀ ਆਪਾਂ ਮੰਗੋ ਤੇ ਗੰਗਾ ਨੂੰ ਉਹਦੀ ਖੁਰਲੀ ਤੇ ਬੰਨ੍ਹ ਦਿੱਤਾ, ਕਿਉਂਕਿ ਮੰਗੋ ਇੱਥੇ ਅਸੀਂ ਕਰੀਦੀ, ਉਹ ਇਸ ਥਾਂ ਦੀ ਯੂਜ਼ ਟੂ ਆ ਉਹ ਮੰਗੋ। ਜਦੋਂ ਉਹਨੂੰ ਆ ਗੰਗਾ ਵਾਲੀ ਖੁਰਲੀ ਤੇ ਬੰਨ੍ਹਿਆ ਸੀ ਤੇ ਫੇਰ ਉਹ ਟਿਕਦੀ ਨਹੀਂ ਸੀਗੀ, ਇਸ ਕਰਕੇ ਅਸੀਂ ਉਹਨੂੰ ਉਹਦੀ ਜਗ੍ਹਾ ਤੇ ਹੀ ਬੰਨ੍ਹਿਆ। ਲੋ, ਪੱਠੇ ਦੇਖ ਕਿੱਦਾਂ ਬਾਹਰ ਸਿੱਟਦੀ ਆ। ਇਹ ਕੀ ਕਰਦੀ ਮੰਗੋ ਤੂੰ? ਹੈਂ?
ਉਦਾਂ ਹਰੇ ਪੱਠੇ ਦੇਖ ਕੇ ਖਾਣ ਡਈ ਆ।
ਹੈ ਸਾਰੇ ਹਰੇ ਹੀ ਆ, ਆਪਾਂ ਤਾਂ ਤੂੜੀ ਵੀ ਨਹੀਂ ਵਿੱਚ ਪਾਈ ਇੰਨੀ।
ਰੱਜੀ ਹੋਈ ਉਦਾਂ ਹੀ ਬਸ।
ਰੱਜੀ ਉਦਾਂ ਹੀ ਨਖਰੇ ਕਰਦੀ ਆ।
ਰਾਤ ਤੱਕ ਇਹਨੂੰ ਸਵੇਰ ਤੱਕ।
ਇੱਧਰ ਜੀ ਆਪਣਾ ਗੰਗੂ। ਤੇ ਇਹ ਜੀ ਆਪਣਾ ਹੁਣ ਜਦੋਂ ਕੰਪਲੀਟ ਹੋਊਗਾ, ਇੱਧਰ ਖੁਰਲੀਆਂ, 2 ਦਿਨ ਲੱਗ ਜਾਣੇ ਆ ਤੇ ਓਨੇ ਦਿਨ ਸਾਨੂੰ ਵੀ ਅਨਕੰਫਰਟੇਬਲ ਹੋਣਾ ਪੈਣਾ ਤੇ ਸਭ ਤੋਂ ਸਾਡੇ ਤੋਂ ਜ਼ਿਆਦਾ ਹੋਣਾ ਪੈਣਾ ਮੰਗੋ ਨੂੰ ਤੇ ਗੰਗਾ ਨੂੰ, ਤੇ ਉਹ ਤੋਂ ਜ਼ਿਆਦਾ ਹੋਣਾ ਪੈਣਾ ਮਨੀ ਨੂੰ, <laughs> ਜਿਹਨੇ ਇਹਨਾਂ ਨੂੰ ਐਡਜਸਟ ਕਰਨਾ। ਇਹਨੂੰ ਜ਼ਿਆਦਾ ਦੇਖਣਾ ਪੈਂਦਾ ਜੀ, ਅਸੀਂ ਤਾਂ ਘਰੇ ਹੀ ਹੁੰਨੇ ਆ। ਤੇ ਜਿੰਨਾ ਕੁ ਮੇਰੇ ਤੋਂ ਹੋ ਸਕੇ ਮੈਂ ਨਾਲ ਕਰਾ ਦਿੰਨੀ। ਜਿੱਦਾਂ ਹੁਣ ਇਹਨੇ ਪੱਠੇ ਪੁੱਠੇ ਪਾ ਲਏ ਸਾਰਾ ਕੁਛ ਤੇ ਮੈਂ ਦੋਨਾਂ ਨੂੰ ਨਵਾ ਦਿੱਤਾ। ਮੰਗੋ ਦੂਰੋਂ ਪੱਠੇ ਵੱਢ ਕੇ ਲਿਆਉਂਦਾ ਹੁਣ ਮਨੀ। ਮੰਗੋ ਨਹਾ ਕੇ ਠੰਡੀ ਹੋ ਗਈ ਉਦਾਂ ਨਾ।
ਚਲੀਏ।
ਚਲੋ ਚਲੀਏ ਆਪਾਂ ਵੀ।
ਘਰ ਮੈਂ ਵੀ ਨਹਾਉਣਾ।
ਚਲੋ, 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 ਚਲੋ। ਇਹ ਜੀ ਅਸੀਂ ਰਾਤ ਨੂੰ ਫੇਰ ਦੁਬਾਰਾ ਦੇਖਣ ਆਏ ਸੀ ਅਸੀਂ ਗੰਗਾ ਨੂੰ ਤੇ ਮੰਗੋ ਨੂੰ, ਕਿਉਂਕਿ ਬੱਦਲ ਬਹੁਤ ਜ਼ਿਆਦਾ ਹੋ ਗਿਆ ਤੇ ਫੇਰ ਮੌਸਮ ਵੀ ਠੰਡਾ ਜਿਹਾ ਹੋ ਗਿਆ, ਉਹਦਾ ਅੰਦਰ ਵੀ ਹੁਣ ਹੁਮਸ ਜਿਹੀ ਨਿਕਲ ਗਈ ਆ, ਠੰਡਾ ਹੋ ਗਿਆ। ਫਿਰ ਮੈਂ ਕਿਹਾ ਮਨਵੀਰ, ਰਿਸਕ ਨਾ ਲਈਏ, ਰਾਤ ਸਾਰੀ ਵੀ ਮੀਂਹ ਪੈਂਦਾ ਰਿਹਾ ਤੇ ਗਾਂ ਬਿਮਾਰ ਹੋਊਗੀ। ਇਸ ਕਰਕੇ ਅਸੀਂ ਉਹ ਮੰਗੋ ਕਰ ਦਿੱਤੀ ਅੰਦਰ, ਪੱਠੇ ਪਾਤੇ ਆ ਉਹਨੂੰ, ਗੰਗਾ ਕਰ ਦੇਣੀ ਇੱਥੇ ਸਾਹਮਣੇ ਅੰਦਰ।
ਉਹ ਉੱਥੇ ਖੜੀ ਹੋ ਗਈ
ਮੂੰਹ ਦੇਖੋ ਮੇਰੇ ਵਾਂਗੂ ਚਲਾਉਂਦੀ।
ਤੇ ਦੇਖ ਦੇਖ ਕੀਰਤ ਵਾਲੀ ਆਈ।
ਓਏ ਓਏ ਓਏ।
ਨੋ ਗੰਗਾ ਨਹੀਂ, ਕੁਛ ਨਹੀਂ ਕਹਿੰਦੀ, ਤੂੰ ਡਰਦੀ ਕਾਤੇ ਆ?
ਇੱਥੇ ਹੋ ਜਾ। ਤੁਸੀਂ ਮੇਰੇ ਕੋਲ ਖੜੇ ਹੋ ਜਾਓ ਏਦਾਂ। ਹਾਂ।
ਬੱਦਲ ਗਰਜਦਾ।
ਬੱਦਲ ਗਰਜਦਾ, ਬਹੁਤ ਗਰਜਦਾ ਬੱਦਲ। ਮੈਂ ਕਿਹਾ ਰਾਤ ਨੂੰ ਐਵੇਂ ਮੀਂਹ ਜ਼ਿਆਦਾ ਪੈਂਦਾ ਰਿਹਾ ਤੇ ਫਿਰ ਔਖਾ ਹੋਊਗਾ। ਹਾਏ, ਤੂੰ ਇੰਨਾ ਡਰਦੀ ਆ? ਦੇਖੋ ਇੱਧਰ ਇਹਦਾ ਮੂੰਹ, ਗੰਗਾ ਤੋਂ ਡਰਦੀ ਦਾ। ਤੈਨੂੰ ਤਾਂ ਯੂਜ਼ ਟੂ ਹੋ ਜਾਣਾ ਚਾਹੀਦਾ ਇੱਥੇ ਆ ਕੇ ਹੁਣ।
ਯੂਜ਼ ਟੂ ਨਹੀਂ, ਜੇ ਬੰਦੇ ਦੇ ਹੱਥੋਂ ਛੁੱਟ ਗਈ ਗਾਂ, ਗਾਂ ਨੇ ਆ ਕੇ ਸਿੰਗ ਮੇਰੇ ਚ ਮਾਰੇ, ਮੈਂ ਅੜਦੀ ਨਹੀਂ ਰਹਿਣਾ। ਹਾਂ, ਮੈਨੂੰ ਨਹੀਂ।
ਇੱਕ ਮਿੰਟ। ਅੱਧੀ ਰਾਤ ਨੂੰ ਗੋਹਾ ਚੱਕੋ। ਮੀਂਹ ਆ ਗਿਆ ਨਾ, ਇਹ ਸਾਰਾ ਖਲਾਰਾ ਬਣ ਜਾਣਾ ਇੱਥੇ ਸਵੇਰ ਨੂੰ। ਗੰਦਗੀ ਜੀ ਤੇ ਮੈਨੂੰ ਤਾਂ ਬਹੁਤ ਹੋਰ ਤਰ੍ਹਾਂ ਹੁੰਦੀ ਰਹਿੰਦੀ ਹੈ। ਲਾਈਟ ਚਲੇ ਗਈ?
ਨਹੀਂ ਨਹੀਂ, ਮੈਂ ਆਪ ਬੰਦ ਕੀਤਾ।
ਹੋਰ ਤੂੜੀ ਪਾ ਮੰਗੋ ਥੱਲੇ ਭਰਾਵਾ, ਨਵੀਂ ਤੂੜੀ ਆ, ਕੁਛ ਨਹੀਂ ਹੁੰਦਾ। ਗੱਲ ਸਾਰੀ ਹੈਗੀ ਆ, ਉੱਥੇ ਰੜੇ ਥਾਂ ਤੇ ਬਹਿਣਾ ਬਹੁਤ ਔਖਾ। ਨਾ ਕੇਕ ਹੀ ਕੱਟਿਆ ਗਿਆ।
ਹੈਪੀ
ਹੈਪੀ ਬਰਥਡੇ ਨਵੀਆਂ ਖੁਰਲੀਆਂ ਦਾ।
ਟੂ you. ਮੈਂ ਚੱਕ ਕੇ ਦੇਖਾਂ?
ਨਾ, ਕੱਲ ਨੂੰ ਤੈਨੂੰ ਚੁਕਾਉਂਗੀ ਹੱਥਾਂ ਨਾਲ। ਹੁਣ ਤਾਂ ਨਹਾਤੇ ਨੂਤੇ ਹੋਏ ਆ ਨਾ, ਤੇ ਤਾਂ ਏਦਾਂ ਚੱਕਣ ਦੇ ਆ, ਨਹੀਂ ਤਾਂ ਹੱਥਾਂ ਨਾਲ ਚੱਕ ਲੈਣਾ ਸੀ।
ਨਹੀਂ ਨਹੀਂ, ਹੱਥਾਂ ਨਾਲ ਨਹੀਂ। ਤੁਸੀਂ ਹੱਥਾਂ ਨਾਲ ਚੱਕ ਲੈ।
ਚੱਕ ਲੈਣੀ ਉਹਨੇ ਕਈ ਵਾਰੀ।
ਲੈ।
ਉੱਤੇ ਕੀ ਹੋਣ ਲੱਗਾ?
ਆ ਜਾ।
ਧਾਕੜਾ ਹਿੱਲ ਜਾ। ਇਹ ਆ ਸਹੀ ਧਾਕੜ।
ਮੇਰੇ ਨਾਲੋਂ ਵੀ ਵੱਧ।
ਉਹ ਨਵੀਂ ਖੁਰਲੀ ਕਰਕੇ ਦੋਨੇ ਜਾਣੀਆਂ ਓਪਰਾ ਮਹਿਸੂਸ ਕਰਦੀਆਂ, ਹਨਾ ਮਨੀ?
ਇਹਨੇ ਤਾਂ ਸੁੰਘਣਾ ਆ, ਉਹਨੇ ਸਿਰ ਮਾਰਨਾ ਮੰਗੂ ਨੇ।
ਆਹੋ, ਮੰਗੋ ਤਾਂ ਸਿਰ ਮਾਰ ਮਾਰ ਕੇ ਢੋਂਦੀ ਆ ਨਵੀਂ ਖੁਰਲੀ, ਗੰਗਾ ਤਾਂ ਫੇਰ ਸੁੰਘਦੀ ਆ ਬਸ। ਅਸੀਂ ਕੱਪ ਘਰੇ ਵੀ ਨਹੀਂ ਦੱਸ ਕੇ ਆਏ, ਨਾ ਬਾਪੂ ਨੂੰ ਨਾ ਬੇਬੇ ਨੂੰ, ਇਹ ਸਮਾਧਾਂ ਨੂੰ ਚੱਲੇ ਆ। ਦੇਖ ਲਓ ਜੀ ਸਾਡੇ ਕੰਮ। ਉਹ ਭਾਵੇਂ ਦੋਨੇ ਲੱਭਣ ਵੀ ਨਿਆਣੇ ਕਿੱਥੇ ਚਲੇ ਗਏ।
ਤੁਸੀਂ ਵੀ ਨੇ।
ਦਾਦੀ ਤੇਰੀ ਭਾਵੇਂ ਲੱਭੇ ਨਿਆਣੇ ਕਿੱਥੇ ਚਲੇ ਗਏ। ਲੈ ਮਨੀ, ਹੁਣੇ ਭਾਰਾ, ਇਹਨੂੰ ਚੱਕ ਕੇ ਉੱਥੇ ਰੱਖ ਦੇ ਜਿੱਥੇ ਮੀਂਹ ਕਣੀ ਵਿੱਚ ਇਹਦੇ ਨਾ ਪਵੇ ਤੇ ਗੰਦ ਗਲੋਲਾ ਜਿਹਾ ਨਾ ਬਣੇ ਇਹਦਾ। ਏਦਾਂ ਰੱਖ ਦੇ। ਗੰਗਾ ਪਰਾਂ।
ਔਖੇ ਆ ਨਾ ਪਸ਼ੂ ਸਾਂਭਣੇ।
ਹੈਂ?
ਮੈਂ ਕਿਹਾ ਔਖੇ ਆ ਪਸ਼ੂ ਸਾਂਭਣੇ।
ਔਖੇ ਆ, ਹੋਰ ਪਸ਼ੂ ਰੱਖਣੇ ਸੌਖੇ ਆ? ਨਾ ਮੈਂ ਕਿਹਾ ਮੀਂਹ ਆ ਗਿਆ ਤਾਂ ਪੱਠਿਆਂ ਦਾ ਵੀ ਨਾਸ ਵੱਜ ਜਾਣਾ।
ਇਹਦੇ ਮੋਹਰੇ ਪਾ ਦਿੰਦੇ ਉਰੇ
ਉਹਦੇ ਥੱਲੇ ਹੀ ਕਰ ਦੇਣੇ ਮੈਂ, ਮੂਹਰੇ ਨਾ ਹੀ ਪਾਉਣੇ, ਮਿੱਟੀ ਨਾਲ ਲਿਬੜੇ ਆ। ਥੱਲੇ ਕਰ ਦਿੰਦੇ ਆ।
ਓਕੇ।
ਇਹਨੂੰ ਭੁੱਖ ਹੀ ਲੱਗੀ ਰਹਿੰਦੀ ਆ।
ਹੈਂ?
ਇਹਨੂੰ ਭੁੱਖ ਹੀ ਲੱਗੀ ਰਹਿੰਦੀ ਆ।
ਮੇਰੀ ਭੈਣ ਹੈ ਨਾ।
ਤੇਰੇ ਵਰਗੀ ਆ।
ਤਾਂ ਫਿਰ ਤਾਂ ਹੀ ਮੈਂ ਆਪਣੀ ਭੈਣ ਕਿਹਾ।
ਉਹ ਵੀ ਧਾਕੜ, ਕੀ ਕਹਿੰਦੀ ਧਾਕੜ। ਗੰਗਾ ਮੰਗੋ ਇਦਾਂ ਨੱਚਦੀ ਆ, ਲੱਤ ਕੱਢ ਕੇ ਐ ਮਾਰਦੀ ਆ ਨਾ, ਤੇ ਮੈਨੂੰ ਕਿਤੇ ਉਹ ਮੰਗੋ ਬੰਨ ਦਿੱਤੀ ਜੀ ਅਸੀਂ, ਇਹ ਫਰੰਟ ਤੇ ਗੰਗਾ ਬੰਨ ਦਿੱਤੀ। ਚਲੋ ਮਨੀ, ਮੈਂ ਲਾਈਟ ਜਗਾਉਣੀ ਬੰਦ ਕਰੋ। ਓਕੇ ਜੀ।
ਗੰਗਾ ਨਹੀਂ ਹਜੇ ਖੁਰਲੀਆਂ ਨਾਲ ਪੰਗੇ ਲੈਂਦੀ ਉਹ।
ਉਹ ਦੇਖ, ਉਧਰ ਦੇਖ, ਉਧਰ ਉਧਰ ਦੇਖੀ ਮਨੀ, ਖਾਜ ਕਰਦੀ। ਮੈਂ ਕਹਿੰਦੀ ਇੱਕ ਲਾਈਟ ਮਨੀ ਕੋਈ ਜਗਦੀ ਰਹਿਣ ਦੇ।
ਬਾਹਰ ਦੀ ਜਗਦੀ ਰਹਿਣਾ।
ਆਹੋ,
ਪਰ ਲੋੜ ਤਾਂ ਹੈ ਨਹੀਂ ਗੀ ਬੈਠਣ ਦੀ।
ਉਹ ਬਹਿਣਾ ਬੁਣਾ ਸੌਖਾ ਹੋ ਜਾਂਦਾ ਪਸ਼ੂ ਨੂੰ, ਹਨੇਰਾ ਆਇਆ ਨਾ, ਨਵਾਂ ਥਾਂ ਵਾ ਨਾ, ਹਨਾ। ਚੱਲ ਫੇਰ ਲਾਈਟ ਜਗਾਵਾਂ।
ਆ ਵੀ ਗਈ।